ਕੋਈ ਸ- ਹਰੇਕ ਮਹਿੰਗਾਈ ਇੰਨੀ ਆ, ਕੋਈ ਗਰੀਬ ਰੋਟੀ ਨਹੀਂ ਖਾ ਸਕਦਾ। ਸਿਲੰਡਰ ਨੌਂ ਸੌ ਦਾ ਹੋਇਆ ਆ, ਆਟਾ ਪੈਂਤੀ ਚਾਲੀ ਰੁਪਏ ਕਿਲੋ ਹੋਇਆ ਜੀ। ਚੋਣਾਂ 'ਚ ਸਾਡਾ ਜੀ ਕੋਈ ਕੰਮ ਨਹੀਂ ਹੋਇਆ ਅੱਜ ਤੱਕ, ਨਾ ਕਿਸੇ ਨੇ ਕੀਤਾ। ਸਾਨੂੰ ਤਾਂ ਕਿਤੇ ਵਿਸ਼ਵਾਸ ਹੀ ਹੈ ਨਹੀਂ।
ਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ ਜੀ?
ਸੁਰਿੰਦਰ ਕੌਰ।
ਕਿਹੜਾ ਇਲਾਕਾ ਆਪਣਾ?
ਫਿਲੌਰ।
ਫਿਲੌਰ ਤੋਂ।
ਹਾਂਜੀ।
ਕਿਵੇਂ ਦੇਖਦੇ ਹੋ ਇਸ ਵਾਰ ਚੋਣਾਂ ਨੂੰ, ਕਿਵੇਂ ਦੇਖਦੇ ਹੋ ਜੀ?
ਚੋਣਾਂ 'ਚ ਸਾਡਾ ਜੀ ਕੋਈ ਕੰਮ ਨਹੀਂ ਹੋਇਆ ਅੱਜ ਤੱਕ, ਨਾ ਕਿਸੇ ਨੇ ਕੀਤਾ।
ਹੂੰ।
ਹਾਂਜੀ, ਕੋਈ ਨਹੀਂ ਸਾਨੂੰ ਵਧੀਆ ਲੱਗਾ, ਕੋਈ ਵੀ ਨਹੀਂ ਲੱਗਾ।
ਆਮ ਆਦਮੀ ਪਾਰਟੀ ਸਰਕਾਰ।
ਨਹੀਂ ਜੀ, ਕੁਛ ਨਹੀਂ ਕੀਤਾ ਕਿਸੇ ਨੇ ਵੀ, ਗਰੀਬਾਂ ਵਾਸਤੇ ਕੁਛ ਨਹੀਂ ਕੀਤਾ ਕਿਸੇ ਨੇ, ਕੁਛ ਨਹੀਂ ਕੀਤਾ ਕੋਈ। ਸ- ਹਰੇਕ ਮਹਿੰਗਾਈ ਇੰਨੀ ਆ, ਕੋਈ ਗਰੀਬ ਰੋਟੀ ਨਹੀਂ ਖਾ ਸਕਦਾ। ਸਿਲੰਡਰ ਨੌਂ ਸੌ ਦਾ ਹੋਇਆ ਆ, ਆਟਾ ਪੈਂਤੀ ਚਾਲੀ ਰੁਪਏ ਕਿਲੋ ਹੋਇਆ ਜੀ। ਇਸ ਕਰਕੇ ਸਾਡੇ ਲਈ ਕਿਸੇ ਨੇ ਕੁਛ ਨਹੀਂ ਕੀਤਾ। ਅਸੀਂ ਤਾਂ ਮਾੜੀ ਮੋਟੀ ਮਿਹਨਤ ਕਰਦੇ ਰੋਟੀ ਖਾਂਦੇ, ਮਿਹਨਤ ਕਰਦੇ ਰੋਟੀ ਖਾਂਦੇ ਆ ਜੀ ਅਸੀਂ, ਉਹ ਵੀ ਨਹੀਂ ਸਾਨੂੰ ਖਾਣੀ ਮਿਲਦੀ ਜੀ।
ਕੌਣ ਤੁਹਾਡੇ ਕੋਲ ਹੈ ਜੀ? ਹਾਂ। ਹੂੰ ਹੂੰ ਹੂੰ।
ਠੀਕ ਹੈ ਜੀ, ਸਾਡੇ ਲਈ ਕੁਛ ਨਹੀਂ ਕੀਤਾ ਕਿਸੇ।
ਤੇ ਹੁਣ ਇਸ ਵਾਰ ਚੋਣਾਂ ਉਹਨੂੰ ਕਿਵੇਂ ਦੇਖੋਗੇ ਫੇ?
ਉਹ ਤਾਂ ਜੀ ਹੁਣ ਆਊਗੇ ਤਾਂ ਪਤਾ ਲੱਗੂਗਾ, ਕੁਛ ਨਹੀਂ ਕਹਿ ਸਕਦੇ ਕਿਸੇ ਬਾਰੇ।